NRI TV ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਲੈਂਡ ਪੂਲਿੰਗ ਸਕੀਮ ਨਾਲ ਜੁੜੀ ਹੋਈ ਹੈ। ਹਾਈ ਕੋਰਟ ਤੋਂ ਸਰਕਾਰ ਨੂੰ ਵੱਡਾ ਝਟਕਾ ਲੱਗਿਆ। ਤਾਂ ਦੱਸ ਦਈਏ ਕਿ ਹਾਈ ਕੋਰਟ ਨੇ ਲੈਂਡ ਪੂਲਿੰਗ ਸਕੀਮ ਤੇ ਫਿਲਹਾਲ ਰੋਕ ਲਗਾ ਦਿੱਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਸ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਿਸਾਨ ਸੜਕਾਂ ਤੇ ਉਤਰੇ ਹੋਏ ਨੇ ਤੇ ਲਗਾਤਾਰ ਵਿਰੋਧ ਹੈ ਜਿਹੜਾ ਦਿਨੋਂ ਦਿਨ ਵਧਦਾ ਜਾ ਰਿਹਾ, ਤਾਂ ਉਸ ਮਾਮਲੇ 'ਚ ਅੱਜ ਹਾਈ ਕੋਰਟ ਵਿੱਚ ਸੁਣਵਾਈ ਹੋਈ ਆ। ਉਸ ਮਾਮਲੇ ਨੂੰ ਲੈ ਕੇ ਹਾਈ ਕੋਰਟ 'ਚ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਨੇ ਅਹਿਮ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਹਾਈ ਕੋਰਟ ਨੇ ਲੈਂਡ ਪੂਲਿੰਗ ਸਕੀਮ ਤੇ ਰੋਕ ਲਗਾ ਦਿੱਤੀ ਹੈ। ਤਾਂ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਜੋ ਕਿਸਾਨ ਲਗਾਤਾਰ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰ ਰਹੇ ਨੇ, ਇੱਥੋਂ ਤੱਕ ਕਿ ਬਹੁਤ ਸਾਰੇ ਸੱਤਾਧਾਰ ਪਾਰਟੀ ਦੇ ਆਗੂ ਵੀ ਇਸ ਸਕੀਮ ਦਾ ਵਿਰੋਧ ਕਰ ਰਹੇ ਆ ਅਤੇ ਕਈਆਂ ਨੇ ਅਸਤੀਫਾ ਤੱਕ ਦੇ ਦਿੱਤਾ ਹੈ। ਤਾਂ ਹੁਣ ਇਸ ਮਾਮਲੇ 'ਚ ਹਾਈ ਕੋਰਟ ਨੇ ਹੁਕਮ ਸੁਣਾ ਦਿੱਤੇ ਨੇ। ਤਾਂ ਦੱਸ ਦਈਏ ਕਿ 7 ਅਗਸਤ ਲਈ ਕੁਝ ਘੰਟਿਆਂ ਲਈ ਰੋਕ ਹੈ ਜਿਹੜੀ ਹਾਈ ਕੋਰਟ ਨੇ ਲਗਾ ਦਿੱਤੀ ਹੈ ਤੇ ਇਸ ਤੇ ਮੁੜ ਤੋਂ ਕੱਲ੍ਹ ਨੂੰ ਸੁਣਵਾਈ ਹੋਏਗੀ। ਤੇ ਉੱਥੇ ਹੀ ਜਾਣਕਾਰੀ ਮਿਲ ਰਹੀ ਹੈ ਕਿ ਹਾਈ ਕੋਰਟ ਵੱਲੋਂ ਸਰਕਾਰੀ ਵਕੀਲ ਨੂੰ ਝਾੜ ਵੀ ਪਾਈ ਗਈ ਹੈ ਅਤੇ ਇੱਥੋਂ ਤੱਕ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਇਸ ਨਾਲ ਸਹਿਮਤ ਨਹੀਂ ਹੋ ਰਹੇ ਤਾਂ ਅਸੀਂ ਰੋਕ ਲਗਾ ਸਕਦੇ ਹਾਂ। ਤਾਂ ਇਹ ਵੱਡਾ ਮਾਮਲਾ ਜਿਹੜਾ ਸਾਹਮਣੇ ਆਇਆ, ਤਾਂ ਹਾਈ ਕੋਰਟ ਵਿੱਚ ਅੱਜ ਅਹਿਮ ਸੁਣਵਾਈ ਹੋਈ ਹੈ, ਜਿਸ ਦੇ ਚੱਲਦਿਆਂ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਹਾਈ ਕੋਰਟ ਨੇ ਵੱਡੀ ਝਾੜ ਜਿਹੜੀ ਪਾ ਦਿੱਤੀ ਹੈ। ਤੇ ਉਸ ਤੋਂ ਬਾਅਦ ਸਰਕਾਰ ਨੇ ਵੀ ਗੱਲ ਕਬੂਲੀ ਹੈ ਕਿ ਜਿਵੇਂ ਤੁਸੀਂ ਸਹਿਮਤ ਹੋ ਉਵੇਂ ਹੁਕਮ ਜਾਰੀ ਹੋਣ। ਤਾਂ 7 ਅਗਸਤ ਤੱਕ ਜਿਹੜੇ ਆ ਲੈਂਡ ਪੂਲਿੰਗ ਤੇ ਰੋਕ ਲਗਾਈ ਗਈ ਹੈ ਤੇ ਹਾਈ ਕੋਰਟ 'ਚ 7 ਅਗਸਤ ਨੂੰ ਮੁੜ ਤੋਂ ਸੁਣਵਾਈ ਹੋਏਗੀ। ਐਡਵੋਕੇਟ ਜਨਰਲ ਨੇ ਹਾਈ ਕੋਰਟ 'ਚ ਜਾਣਕਾਰੀ ਜਿਹੜੀ ਹੈ ਦਿੱਤੀ ਹੈ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਹ ਜਾਣਕਾਰੀ ਕਿ ਰੋਕ ਲਗਾਈ ਗਈ ਹੈ, ਜਦੋਂ ਤੱਕ ਸਮਾਂ ਜਿਹੜੀ ਹੈ ਸੁਣਵਾਈ ਹੋਏਗੀ। ਤਾਂ ਹੁਣ ਇਸ ਮਸਲੇ 'ਚ ਹਾਈ ਕੋਰਟ ਕੀ ਫੈਸਲਾ ਸੁਣਾਉਂਦਾ, ਹੋਰ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਤਾਂ ਵੱਡੀ ਰਾਹਤ ਦੀ ਖਬਰ ਕਿਤੇ ਨਾ ਕਿਤੇ ਕਿਸਾਨਾਂ ਲਈ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਸ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਹੋ ਰਿਹਾ, ਦਿਨੋਂ ਦਿਨ ਕਿਸਾਨ ਹੈ ਜਿਹੜੇ ਸੜਕਾਂ ਤੇ ਉਤਰ ਰਹੇ ਨੇ ਤੇ ਲਗਾਤਾਰ ਸੰਘਰਸ਼ ਵਿੱਢੇ ਜਾ ਰਹੇ ਨੇ, ਤਾਂ ਉਸੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਹੁਣ ਜਿਹੜਾ ਹਾਈ ਕੋਰਟ ਨੇ ਆਦੇਸ਼ ਜਾਰੀ ਕਰ ਦਿੱਤੇ ਨੇ। ਤਾਂ ਲੈਂਡ ਪੂਲਿੰਗ ਸਕੀਮ ਜਿਸ ਵਿੱਚ ਕਿ ਕਾਫੀ ਜਿਹੜੀ ਹੈ ਵੱਡੀ ਗਿਣਤੀ 'ਚ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਏਗੀ ਤੇ ਉਸ ਤੇ ਜੋ ਸਰਕਾਰ ਦਾ ਕਹਿਣਾ ਹੈ ਕਿ ਕੁਝ ਅਹਿਮ ਜਿਹੜੇ ਆ ਉੱਥੇ ਜਿਹੜੇ ਅਹਿਮ ਜਿਹੜੇ ਆ ਬਿਲਡਿੰਗਾਂ ਬਣਨਗੀਆਂ ਅਤੇ ਉਸ ਦੇ ਤਹਿਤ ਕੁਝ ਰਾਹਤ ਹੈ ਜਿਹੜੀ ਕਿਸਾਨਾਂ ਨੂੰ ਦਿੱਤੀ ਜਾਏਗੀ। ਜਿਹੜੇ ਕਿਸਾਨ ਲੈਂਡ ਪੂਲਿੰਗ ਸਕੀਮ ਦੇ ਤਹਿਤ ਜਿਹੜੇ ਆ ਜ਼ਮੀਨ ਛੱਡਣਗੇ। ਤਾਂ ਉੱਥੇ ਹੀ ਇਸ ਸਾਰੇ ਮਸਲੇ ਨੂੰ ਬਹੁਤ ਸਾਰੇ ਕਿਸਾਨ ਜਿਹੜੇ ਆ ਇਸ ਤੇ ਸਹਿਮਤ ਨਹੀਂ ਇਸ ਸਕੀਮ ਨੂੰ ਲੈ ਕੇ, ਤੇ ਅਜਿਹੇ ਵਿੱਚ ਇਸ ਦਾ ਵਿਰੋਧ ਦਿਨੋ ਦਿਨ ਵੱਧ ਰਿਹਾ, ਜਿਸ ਦੇ ਚੱਲਦਿਆਂ ਇਹ ਮਾਮਲਾ ਹਾਈ ਕੋਰਟ ਵਿੱਚ ਵੀ ਪਹੁੰਚਿਆ ਹੋਇਆ ਤੇ ਅੱਜ ਮਾਨਯੋਗ ਹਾਈ ਕੋਰਟ ਨੇ ਇਸ ਮਾਮਲੇ ਤੇ ਸੁਣਵਾਈ ਕਰਦਿਆਂ ਫਿਲਹਾਲ ਲੈਂਡ ਪੂਲਿੰਗ ਸਕੀਮ ਤੇ 7 ਅਗਸਤ ਤੱਕ ਰੋਕ ਲਗਾ ਦਿੱਤੀ ਹੈ, ਜਿਸ ਤੇ ਕਿ ਸਰਕਾਰ ਨੇ ਵੀ ਸਹਿਮਤੀ ਜਤਾਈ ਆ। ਹੁਣ ਦੇਖਣਾ ਹੋਏਗਾ ਕਿ ਭਲਕੇ ਕੀ ਇਸ ਤੇ ਹੋਰ ਜਿਹੜੀ ਹੈ ਸੁਣਵਾਈ ਹੁੰਦੀ ਹੈ ਤੇ ਕੀ ਹਾਈ ਕੋਰਟ ਦਾ ਫੈਸਲਾ ਸਾਹਮਣੇ ਆਉਂਦਾ ਹੈ।